ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ ਜੀ?
ਬੜੀ ਕਿਰਪਾ ਮਾਲਕ ਦੀ।
ਸਭ ਠੀਕ ਠਾਕ?
ਮੈਂ ਨਾ ਚੜ੍ਹਦੀਆਂ ਕਲਾਂ।
ਆ ਤਾਂ ਫਿਰ ਵਾਹਵਾ ਲੈ ਕੇ ਆਵਾਂ ਵਾਹਵਾ ਬਣੀ ਯਾਰ।
ਅੱਜ ਦੋ ਗਾਵਾਂ, ਛੇ ਝੋਟੀਆਂ, ਦੋ ਤੁਹਾਡੇ ਹੁੰਦਿਆਂ ਲਦਾਈਆਂ।
ਹਾਂ। ਠੀਕ ਆ। ਅੱਜ ਨਾਲੇ ਹੋਏ ਬੰਦੇ ਨਾ?
ਅਜਨਾਲੇ ਆਏ।
ਨਹੀਂ, ਠੀਕ ਹੈ।
ਉਹਨਾਂ ਨੀਲੀ ਦੀ ਝੋਟੀ ਖੜੀ।
ਚੰਗੀ ਦੀ ਝੋਟੀ ਹੈ ਨਾ?
ਬਹੁਤ ਜ਼ਿਆਦਾ ਡਾਢੀ ਝੋਟੀ।
ਅੱਜ ਫਿਰ ਕਿੰਨੀਆਂ?
ਅੱਜ ਆਪਣੇ ਦੋ ਵਹਿੜਾਂ ਵਾ ਸੂਈਆਂ। ਛੇ ਆਪਣੇ ਝੋਟੀਆਂ ਵਾ, ਝੋਟੀਆਂ ਜੇ ਵੱਡੀਆਂ ਹੀ ਆ, ਇੱਕ ਵਿੱਚ ਨਾਲ ਤੋਕੜ ਆ।
ਅੱਛਾ। ਚਲੋ ਦੱਸੋ ਫਿਰ।
ਹਾਂ, ਆ ਬੂਰੀ ਝੋਟੀ ਦੇ ਦੁੱਧ ਹੋਊ 14 ਕਿਲੋ।
ਠੀਕ ਆ।
ਮਗਰੇ ਦੇ ਕਟਾ।
ਮਗਰ ਕੱਟਾ, ਦੁੱਧ 14 ਕਿਲੋ। ਲਓ ਜੀ, ਵੇਖੋ ਕਰਾਂ ਦੇ। ਆਹ ਵੇਖੋ, ਚੁਆ ਚੂ ਠੀਕ ਆ ਬਿਲਕੁਲ?
ਤੁਹਾਰੇ ਕਹਿਣ ਵਾਲੀ ਗੱਲ ਕੋਈ ਨਹੀਂ।
ਲਓ ਜੀ ਵੇਖੋ, ਚੁਆਈ ਬਿਲਕੁਲ ਵਧੀਆ। ਆ ਜਾਓ। ਵੱਡੀ ਮੈਂ।
ਮਈ ਫੁੱਲ ਸਹਿਜ ਆ।
ਹਾਂ, ਠੀਕ ਹੈ ਜੀ। ਹਾਂਜੀ ਫਿਰ।
ਸੰਦੀਪ ਸਿੰਘ, ਮੁੱਲ ਇੱਕ ਪੰਜੀ ਤੀਹ ਜੋ ਮਰਜੀ, ਇੱਕ ਵੀਹ ਦੀ ਮਹੀਂ ਦੇ ਦਾਂ।
ਹੋ ਜੋ ਮਾਨਦਾਨ।
ਕਰ ਦਾਂਗੇ ਉਹਦੇ ਚ।
ਕਿੰਨਾ?
ਇੱਕ 15 ਜੱਸ।
ਚਲੋ ਠੀਕ ਆ, ਜਾਣ ਦੋ। ਆਹਾ।
ਆਹ ਨੀਲੀ ਦੀ ਮਹੀਂ ਥੱਲੇ ਦੁੱਧ ਹੋਊ 14 ਕਿਲੋ।
ਹਾਂ।
13 ਕਿਲੋ ਦੀ ਗਰੰਟੀ ਫੁੱਲ ਦਵਾਂਗੇ।
ਲਓ ਜੀ ਵੇਖ, ਕੱਟਾ ਮਗਰ ਦਾ, ਵੇਖੋ।
ਮਗਰ ਕੱਟਾ।
ਆਪ ਵੇ।
ਹਾਂ ਠੀਕ।
ਐ ਪੈਸੇ ਲੱਗੀ ਪੂਰੇ ਹੀ ਪਏ ਦੋ ਦੋ ਦੇ।
ਲਓ।
ਨਹੀਂ ਵੇ ਗੱਡੀ।
ਵੱਡੀ ਮੈਂ, ਭਾਰੀ ਮੈਂ। ਬੱਚਾ ਮਗਰ ਕੱਟਾ ਹੀ ਆ।
ਬੱਚਾ ਕੱਟਾ।
ਠੀਕ ਆ। ਹਾਂਜੀ ਫਿਰ।
ਨਹੀਂ ਦਾ ਝੱਕ ਇੱਕ ਅੱਧਾ 15 ਦਾ ਹੀ ਆ। ਤੇ ਮੁੱਲ ਇੱਕ ਪੰਜ ਕਰਾਂਗੇ ਪੂਰੇ ਲੱਖ ਦੀ।
ਲੱਖ ਦੀ।
ਦੋ ਛੱਡ ਦਾਂਗੇ ਯਾਰ।
98 ਚੱਲਣ ਦੋ।
98 95 ਦੀ ਦੇ ਦਾਂਗੇ।
ਬਸ ਠੀਕ ਆ। ਹੈ 95 ਦੀ।
95।
ਚਲੋ ਠੀਕ ਆ। ਆਹਾ।
ਇਹ ਝੋਟੀ ਥੱਲੇ ਸੰਦੀਪ ਸਿੰਘ ਬੋਲਾ ਹੀ ਆ।
ਕਿੰਨਾ?
10 ਕਿਲੋ ਬੋਲਾ ਉਹ, ਚੋਣ ਬਹੁਤੀ ਜ਼ਿਆਦੀ ਲੱਗੀ।
10 ਕਿਲੋ ਬੋਲੇ ਦੇ ਜੀ। ਲੋ ਵੇਖੋ ਕਰਾਂ ਦੀ।
ਥਣ ਵੇ ਝੋਟੀ ਨੂੰ ਲੱਗਾ।
ਥਣ ਬੜਾ ਵਧੀਆ ਲੱਗਾ। ਆ ਦੇਖੋ, ਚੁਆਈ ਜੋ ਹੈ ਵਧੀਆ।
ਮਿਣ ਕੇ ਲੈ ਲੈ ਮੈਂ ਚੋਣਾ ਟਪਾ ਕੇ ਵੇਖ।
ਐ ਮੈਂ ਨਾ ਚਵਾਈ ਤੇ ਕਹਿਣ ਵਾਲੀ ਗੱਲ ਨਹੀਂ ਕੋਈ।
ਆਂ ਦੋ।
ਚੋਣ ਚਾਣ ਬਹੁਤ ਜ਼ਿਆਦਾ ਚੰਗੀ ਲੱਗੀ ਆ।
ਠੀਕ ਆ, ਚੱਲ। ਕੱਟਾ ਕੱਟੀ?
ਮਗਰ ਇਹਦੇ ਕੱਟੀ ਆ।
ਕੱਟੀ ਮਗਰ ਆ ਗਈ ਜੀ, ਵੇਖੋ।
ਐ ਗਿੱਲਾ ਨਾੜੂ ਬਿਲਕੁਲ।
ਠੀਕ ਆ।
ਹਾਂ।
ਚੱਲਣ ਦੋ ਕਰੋ ਦੀ। ਹਾਂਜੀ।
ਮੁੱਲ ਸੰਦੀਪ ਸਿੰਘ ਇੱਕ 25 ਜੋ ਮਰਜ਼ੀ ਕਰੀਏ, ਬਾਜ਼ਾਰ ਦੇ ਹਿਸਾਬ ਨਾਲ ਇੱਕ ਸਵਾ ਲੱਖ ਦੀ ਕੱਟੀ ਹੈਗੀ।
ਉਹ ਤਾਂ ਬਾਜ਼ਾਰ ਦੇ ਹਿਸਾਬ ਨਾਲ ਜੀ।
ਇੱਕ 15 ਝੋਟੀ ਦੇ ਦਾਂਗੇ।
ਹਲੇ ਇੱਕ 10 ਦੀ ਦੇ ਦਾਂਗੇ ਇੱਧਰ ਇਹ ਸੰਦੀਪ ਸਿੰਘ।
1,10,000 ਦੀ।
ਤੇ ਕੱਟੀ ਨੂੰ ਡਿਜ਼ਾਈਨ ਲੱਗਾ।
ਅਗਲੇ ਬੰਨਿਓ ਵੇਖ ਕੱਟੀ, ਇਧਰੋਂ ਵੇਖ ਡਿਜ਼ਾਈਨ ਕੱਟੀ ਨੂੰ। ਇਹ ਨਹੀਂ ਆ ਦੁੱਧ ਨਹੀਂ, ਰਾਤ ਨੂੰ ਵੀਡੀਓ ਕਾਲ ਤੇ ਚਲੋ, ਸਵੇਰੇ ਆ ਆ ਕੇ ਚੋਲੇ, ਜੇ 10 ਕਿਲੋ
ਠੀਕ ਆ।
ਤਸੱਲੀ ਕਰਕੇ ਖੜੇ।
ਹੋਇਆ ਤਸੱਲੀ ਕਰਕੇ ਡੰਗਰ ਲਵੇ, ਪੈਸੇ ਦੇਣੇ ਆ ਠੀਕ ਆ ਤੇ ਕੋਈ ਸਾਨੂੰ ਦੇਣੇ ਨਹੀਂ ਇਹਨਾਂ।
ਬਸ ਠੀਕ ਆ। ਨਾ ਨਾ, ਠੀਕ ਆ, ਠੀਕ।
ਹਾਂ,
ਆਹ ਨੀਲੀ ਦੀ ਝੋਟੀ ਹੁਣੇ ਆਈ ਆ।
ਹਾਂ, ਗੱਭਣਾ ਸੀ।
ਆਏ ਗੱਬਣ, ਹਫਤਾ ਲੈ ਜੂ 10 ਦਿਨ।
ਅੱਛਾ।
ਹਾਂ, ਹਜੇ ਉਤਰੀ ਆ ਸੰਦੀਪ ਸਿੰਘ।
ਹੁਣੇ ਉਤਰੀ ਤੇਰੇ ਗਾੜੀ,
ਲਓ ਜੀ ਵੇਖੋ।
ਅੱਖ ਵੇ ਸੰਦੀਪ ਸਿੰਘ,
ਤੇਰੇ ਹੁੰਦੇ ਹੀ ਆਈ ਆ,
ਹਾਂ, ਹੁਣੇ ਆਈ ਆ।
ਐ ਚੋਂਦੀ ਫਿਰਦੀ।
ਹੂੰ ਹੂੰ ਤੋਰੋ।
ਤੇਰੇ ਹੁੰਦੇ ਹੀ ਉਤਰੀ ਉਹਨੇ।
ਲਓ ਜੀ, ਨੀਲੀ।
ਪੂਰੇ 20 ਦਿਨ ਲਊਗੀ ਝੋਟੀ ਹਲੇ, 20 ਦਿਨ ਲੈਣਾ।
ਲੈ ਜਾਣੇ 20 ਦਾ ਬਾਈ।
ਪਹਿਲਾਂ ਪੂਰੀ ਗੁਲਾਬੀ
20 ਦਿਨ ਲਈ ਰਹਿੰਦੀ ਆ ਤੇ
ਹਾਂ,
ਆਖਾ
ਪਿਓਰ ਗੁਲਾਬੀ,
ਕੋਈ ਹਫਤਾ ਵੀ, ਕੋਈ 10 ਦਿਨ, 20 22 ਦਿਨ ਲੈ ਜਾਣੇ ਆ। ਆ ਵੇਖੋ।
ਚਿੱਟੇ ਸਿੰਗ ਹੀ ਆ।
ਹੂੰ ਹੂੰ
ਬਾਜ਼ਾਰ ਤਿੱਖਾ ਹੀ ਆਉਂਦਾ ਗਾੜੀ ਕਿਹੜਾ ਮੰਦਾ।
ਬਿਲਕੁਲ।
ਸੰਦੀਪ ਸਿੰਘ, ਜਿੱਥੇ ਸੂਣੀ ਆ ਨਾ ਜਾ ਕੇ ਝੋਟੀ 1.25 ਲੱਖ ਦੀ ਜਿੱਥੇ ਮਰਜ਼ੀ ਖਿਲਾਰ ਕੇ ਵੇਚਦੀ।
ਹਾਂ,
ਅੱਖ ਵੇ,
ਆ ਜਾਓ, ਚਲੋ।
ਇਹਨੂੰ ਆਂਦੇ ਗੁਲਾਬੀ ਮਣਕਣੀ ਚੋਂਦੀ ਅੱਖ। ਹਾਂ ਹਾਂ, ਤੇ ਦੇਈਦੀ ਆ ਗੁਲਾਬੀ।
ਭਾਅ ਵੀ ਇੰਨਾ ਹੀ ਕਰਾਂਗੇ, ਭਾਅ ਵੀ ਇੰਨਾ ਹੀ ਕਰਾਂਗੇ।
ਹੈ। ਨਿੱਕਾ ਜਿਹਾ ਭਾਵ ਨਾ।
ਭਾ ਛੋਟੇ ਛੋਟੇ।
ਬੋਲੋ।
ਛੱਤੇ ਛੱਤੇ ਭਾ ਛੋੜ ਦੋ ਸਹੀ ਭਾਈ।
ਛੋੜ ਦੋ ਸਹੀ। ਨਹੀਂ, ਹੁਣ ਬਾਈ ਨੇ ਸਰਵਣ ਸਿੰਘ ਨੇ 500 ਕਰਤੀ ਬਾਈ ਹੁੰਦਾ ਨੇ।
ਫਤਿਹ ਵਾਲਿਆਂ ਨੂੰ ਹੈ। ਹਾਂ ਚਲ ਆਪਾਂ ਪਾਸੇ
ਆ ਹੁੰਦਾ ਬਾਈ ਜੀ ਪਾਸ।
ਨਹੀਂ ਨਹੀਂ, ਭਾਈ ਦੀਆਂ ਜਿਹੜੀਆਂ ਗੱਲਾਂ ਕਰਦੇ ਆ ਨਾ,
ਹਾਂ
ਉਹ ਸੱਚ ਗਿਆ।
100 ਚੋਂ ਇੱਕ ਤੇ ਤਾਂ ਅਸਰ ਪਊਗਾ ਹੀ।
ਹਾਂ, ਬਿਲਕੁਲ।
ਕਿੰਨਾ ਆਖੀ ਜਾਂਦਾ ਉਹ ਅਸਰ ਤੇ ਪੈਂਦਾ ਹੀ ਆ।
ਪੈਂਦਾ ਹੀ ਆ ਲੈ।
ਹਾਂ, ਪੈਂਦਾ ਹੀ। ਹਾਂ, ਨਹੀਂ, ਬੜੀ ਸੋਹਣੀ ਗੱਲ ਆਂਦੇ ਉਹ ਭਾ,
ਕਹਿੰਦੇ ਪੈਂਦਾ, ਪੈਂਦਾ ਕਿਉਂ ਨਹੀਂ ਪੈਂਦਾ? ਹਾਂ ਹਾਂਜੀ, ਚੰਗੀ ਸੋਚ ਹੈ ਜੀ।
ਚੰਗੀ ਚੰਗੀ ਸੋਚ ਹੀ ਆ, ਚੰਗੀ ਸੋਚ।
ਬਹੁਤ ਸੋਹਣੀ ਸਿੱਖਿਆ ਦਿੰਦੇ ਐਵੇਂ। ਝੋਟੀ ਦੇ ਹੀ ਲੱਖੋਂ ਬਾਹਰ, ਹੁਣ ਝੋਟੀ 95 ਦੀ ਦੇ ਦਾਂਗੇ,
ਕਿੰਨੇ ਦੀ ਦੇ ਦਈਏ?
ਜਾਂ ਜ਼ੋਰ ਮੰਨ ਕੇ
90 ਦੀ ਦੋ
90 ਦੀ। ਯਾਰ ਹਾਂ ਨਾ, 85 ਦੀ ਦੇਣੀ ਹੂੰ।
85। ਬਸ ਠੀਕ ਆ,
ਹਾਂ,
ਐਂ ਕਰ ਦਾਂਗੇ, ਇੱਕ ਹੋਰ ਛੱਡ ਦਾਂਗੇ
ਚਲੋ 84।
ਇੱਧਰ ਵੇ ਆ,
84 ਦੀ। ਉਹ ਵੀ ਅੱਜ ਕੱਚੀ ਦਾ ਕਰਕੇ ਜੇ ਤਿਆਰ ਹੋ ਗਈ ਨਹੀਂ ਮਿਲਦੀ ਬਾਜ਼ਾਰ ਗਾੜੀ ਵੇਖੋ ਕਿੰਨੀ
ਬਸ ਠੀਕ ਆ।
ਇੱਧਰ ਵੇ ਆ, 14 ਕਿਲੋ ਦੁੱਧ ਆ ਝੋਟੀ ਥੱਲੇ।
ਇਹ ਗੱਭਣਾ। ਅੱਛਾ,
ਮਿਣ ਕੇ ਲਵੇ,
ਆਹ ਵੇ ਤਾਜ਼ੇ ਬੱਚੇ ਬਿਲਕੁਲ
ਲਓ ਜੀ, 14 ਕਿਲੋ।
ਡੱਬੇ ਮਾਰ ਕੇ ਲਵੇ ਕੋਈ, ਇਹ ਨਹੀਂ ਆ ਪੈਸੇ ਦੇਣੇ ਆ, ਇੱਕ ਰਾਤ ਨੂੰ ਚੋਵੇ ਸਵੇਰੇ ਫੇਰ ਚੋਵੇ।
ਡੱਬੇ ਮਾਰ ਗਏ।
ਤੋਰੋ ਤੋਰੋ ਕਰਾਂ ਦੇ।
ਲੰਘ ਲੈਂਦੇ ਪ੍ਰਾਹੁਣੇ, ਮੈਂ
ਹੋਇਆ ਪ੍ਰਾਹੁਣੇ ਆ ਕੇ ਲੰਘ ਜਾਣ।
ਇੱਕ ਮਿੰਟ, ਪ੍ਰਾਹੁਣੇ ਆਂਦੇ ਮਾੜੀ ਜਾ
ਕੋਈ ਨਹੀਂ, ਕੋਈ ਨਹੀਂ, ਜਾਨ ਪ੍ਰਾਹੁਣੇ ਨੂੰ ਸਾਈਡ ਤੇ।
ਲੰਘ ਲੈਣ ਦੋ ਉਹਨਾਂ ਨੂੰ।
ਮੈਂ ਇੱਧਰ ਕਿੰਨੇ ਰਹਿ ਗਏ ਹੁਣ?
ਕਿੰਨਾ ਟਾਈਮ ਲਾਉਣਾ ਮੈਂ
ਇੱਧਰ ਇੱਕ ਉਹ ਗਾੜੀ ਤੋਕੜ ਝੋਟੀ,
ਤੋਕੜ ਝੋਟੀ ਦੋ ਵੈੜਾਂ।
ਤੋਕੜ। ਠੀਕ ਆ, ਬਸ ਠੀਕ ਆ।
ਦੋ ਵਹਿੜਾਂ ਆ। ਹਾਂ, ਐ ਝੋਟੀ ਥੱਲੇ ਵੀ ਦੁੱਧ ਸੰਦੀਪ ਸਿੰਘ 9 ਕਿਲੋ ਆ।
9 ਕਿਲੋ ਹੈ।
ਇਹਨੂੰ ਮਹੀਨਾ ਹੋ ਗਿਆ ਟੀਕਾ ਭਰੇ ਨੂੰ, ਗਰੰਟੀ ਨਹੀਂ ਕੋਈ ਆਪਣੀ।
ਠੀਕ ਆ,
ਆਪਾਂ ਗਰੰਟੀ ਦੇਣੀ ਮਹੀਨਾ ਕਾ ਟੀਕਾ ਭਰੇ ਨੂੰ ਹੋ ਗਿਆ, ਅਗਲੇ ਘਰੇ ਨਿਕਲ ਆਵੇ ਉਹਦੀ ਕਿਸਮਤ ਆ।
ਬਸ ਠੀਕ ਆ। ਤੋਰੋ। ਲਓ ਜੀ ਵੇਖੋ।
ਆ ਝੋਟੀ ਦੀਆਂ ਨਾੜਾਂ ਵਿਖਾ, ਬਣਿਆ ਨਾ ਬਿਜਲੀ ਘਰ।
ਉਹ ਮੂੰਹ ਵੱਲੋਂ ਵੇਖ ਲਓ, ਕੋਈ ਵਾਲ ਚਿੱਟਾ ਇੱਥੋਂ ਤਾਈਂ ਲੱਭਦਾ।
ਨਹੀਂ, ਚੰਗੀ ਮੈਂ ਚੰਗੀ।
ਕਾਲੀ ਬੰਬ ਸ਼ਾਹ ਮਹੀਂ ਆ। ਆ ਸੂਈ ਨੂੰ ਇਹਨੂੰ ਸੱਤਵੇਂ ਤੋਂ ਅੱਠਵਾਂ ਦਿਨ ਵਾ।
ਬਸ ਠੀਕ ਆ। ਵੇਖੋ ਕਰਾਂ ਦੀ ਚੁਆਈ ਐ ਵਧੀਆ।
ਚਵਾਈ ਇੱਕ ਨੰਬਰ, ਚਵਾਈ ਦਾ ਕਹਿਣ ਵਾਲੀ ਗੱਲ ਨਹੀਂ ਕੋਈ।
ਚਲੋ ਠੀਕ ਆ।
14 ਕਿਲੋ ਠੰਡਾ ਕਰਕੇ ਦੋ ਦੇ ਤਿੰਨ ਡੰਗ ਚੋਲੇ ਬਣੇ ਬਣੀ ਬਣੀ।
ਹਾਂਜੀ ਫਿਰ।
ਮੁੱਲ ਇਹਦਾ ਵੀ 1.25 ਆ।
ਹੂੰ।
ਇੱਕ 15 ਦੀ ਜੱਸ ਨੂੰ ਝੋਟੀ ਦੇਵਾਂਗੇ।
ਇੱਕ 15 ਦੀ।
ਹਾਂ, ਇੱਕ 15 ਦੀ ਦੇਵਾਂਗੇ।
ਜਾਣ ਦੇ ਹੋਰ।
ਕਰ ਦਾਂਗੇ ਮਾਨਤਾ।
ਥੋੜਾ ਬੜਾ ਕਰਦਾ।
ਚਲੋ ਠੀਕ ਆ। ਲਓ ਜੀ, ਤੋਕੜਾ ਕੀ ਆ?
ਤੋਕੜਿਆ ਦੁੱਧ 8 ਕਿਲੋ।
ਕੱਲੀ ਤੋਕੜ?
9 ਕਿਲੋ ਯਾਰ ਹੈਗਾ ਦੁੱਧ, 10 ਕਿਲੋ ਪਰ 8 ਹੀ ਦੱਸਣਾ,
ਟੀਕਾ ਭਰਿਆ। 9 ਕਿਲੋ 8 ਹੀ ਦੱਸਣਾ।
ਬਸ
8 ਹੀ ਦੱਸਣਾ,
ਵੱਡੀ
ਠੀਕ ਆ।
ਕਿਤੇ ਲਾਵੇ।
ਝੋਟੀ ਆ।
ਤੇ ਗੱਭਣ ਹੈ ਨਹੀਂ?
ਗੱਭਣ ਆਪਾਂ ਗਰੰਟੀ ਨਹੀਂ, ਟੀਕਾ ਭਰਿਆ, ਕਿਸਮਤ ਅਗਲੇ ਦੀ।
ਬਸ ਐ ਖਾਲੀ ਸਮਝੋ, ਬਸ ਠੀਕ ਆ।
ਹਾਂ, ਆਪਾਂ ਖਾਲੀ।
ਗਾਹ ਨੂੰ ਖਾ ਕੇ ਕੀ ਲੱਗੇ।
ਆਪਣੇ ਘਰੇ ਪਹਾੜੇ ਤੇ ਮਿਲਦੀ ਆ, ਅਗਲੇ ਘਰੇ ਟੀਕਾ ਵੀ ਲੈ ਸਕਦੀ ਆ।
ਹਾਂ ਹਾਂ, ਬਿਲਕੁਲ, ਹਾਂ ਸਹੀ ਗੱਲ ਹੈ ਸਕਦੀ ਹੈ।
ਅੱਜ ਮੈਂ ਫੋਨ ਚੁੱਕ ਕੇ ਲਾਉਣ ਲੱਗ ਪੈਂਦੇ, ਮਿਲਦੀ ਨਹੀਂ ਇਹ।
ਨਹੀਂ ਨਹੀਂ, ਬਿਲਕੁਲ ਸਹੀ ਗੱਲ ਹੈ ਜੀ। ਆਣ ਦੋ, ਲਿਆਓ ਕਰਾਂ ਦੇ।
ਝੋਟੀ ਨੂੰ ਥਣ ਵੇਖ ਕਿਹੜਾ ਲੱਗਾ ਫਿਰ।
ਠੀਕ ਆ,
ਕਾਲੀ ਸ਼ਾਹ ਝੋਟੀ ਵੱਡੀ।
ਚੱਲਾਂ ਤਾਂ ਕਰਾਂ ਦੇ। ਹਾਂਜੀ।
ਝੋਟੀ ਆ 60 ਦੀ, 55 ਦੀ ਦੇ ਦਾਂਗੇ ਜੱਸ।
ਹਾਂ, 55,000 ਦੀ।
ਦੋ ਛੱਡ ਦਈਏ, ਤਿੰਨ ਛੱਡ ਦਈਏ,
ਪੂਰੇ ਜਾਨ 50 ਦੀ।
ਪੂਰੇ 50 ਦੀ ਦੇਣੀ ਜੱਸ ਨੂੰ।
50 ਦੀ, ਬਸ ਠੀਕ ਆ,
ਹਾਂ,
ਦੇਣੀ ਨਹੀਂ ਸੰਦੀਪ ਸਿੰਘ ਕਹਿੰਦੇ ਪਰ ਬਾਹਰ।
ਬਸ ਠੀਕ ਹੈ, ਚੱਲਣ ਦੋ।
ਨਹੀਂ ਨਾ ਆ ਵੱਛੀ ਦਾ ਜਮਾਂਦਰੂ ਥਣ ਚੱਲ ਰਿਹਾ।
ਅੱਛਾ, ਆ ਵੱਛੀ ਆ,
ਪਹਿਲਣ ਸੂਈ, ਪਹਿਲਣ।
ਪਹਿਲਾਂ ਸੂਈ ਆ, ਵੱਛੀ ਦਿੱਤੀ ਵੇਖ ਕਿੱਡੀ, ਮਗਰ ਬਰੀਡ ਦਾ ਟੀਕਾ ਭਰਾਇਆ।
ਹੂੰ ਹੂੰ, ਵੱਛੀ ਸੋਹਣੀ ਹੈ ਨਾ। ਦੁੱਧ ਕਿੰਨਾ?
ਦੁੱਧ ਬੋਲਾ ਹੀ ਇਹਦੇ ਥੱਲੇ 13 14 ਕਿਲੋ ਆ।
13 14 ਕਿਲੋ।
ਹਾਂ, ਤਿੰਨਾਂ ਲਾਵਾਂਗੇ ਵੱਛੀ 20 ਕਿਲੋ ਦੁੱਧ ਭਰ ਜੂ।
ਅੱਛੀ ਵੇਖ ਤੂੰ
ਹੈ ਨਹੀਂ
ਨਹੀਂ ਠੀਕ ਆ।
ਥੋੜੀ ਜਿਹੀ ਬੱਚੇ ਦਾ ਕਰਕੇ ਕਾਹਲੀ ਪੈਂਦੀ ਆ।
ਹੂੰ ਹੂੰ। ਇਹਦੀ ਫਿਰ ਕੀਮਤ ਆ?
ਕੀਮਤ ਵੀ ਦੱਸਦੇ ਸੰਦੀਪ ਸਿੰਘ, ਸੀਸ ਲੱਗ ਵੇਖ ਤੂੰ ਕਿੱਡੀ ਆ।
ਹੂੰ,
ਇੱਧਰ ਤੇ ਇਹਨਾਂ ਦੇ ਆ ਮੋਟਰਾਂ ਨੂੰ ਲਾ।
ਠੀਕ ਆ, ਠੀਕ ਆ।
13 ਕਿਲੋ ਬੋਲਾ ਹੀ ਹੋਊ। ਵੱਛੀ ਦਾ ਜੇ ਕਿਤੇ ਚੌਥਾ ਥਣ ਹੁੰਦਾ, ਵੱਛੀ 65 70 ਹਜ਼ਾਰ ਦੀ, 50 ਦੀ ਦੇ ਦਈਏ,
ਹੂੰ, ਜਾਣ ਦੋ ਹੋਰ।
45 ਦੀ ਦੇ ਦਾਂਗੇ, ਪੂਰੇ 40 ਦੀ ਦੇਵਾਂਗੇ ਵੱਛੀ, 38,000 ਦੀ ਵੱਛੀ।
40 ਦੀ ਦੇ ਦਾਂਗੇ, ਦੋ ਘੱਟ ਦੇ ਦਾਂਗੇ।
38, ਚੱਲਣ ਦੋ।
ਦੇਣੀ ਨਹੀਂ ਕਹਿੰਦੇ, ਗਰਮੀਆਂ ਆਉਂਦੀਆਂ, 20 ਕਿਲੋ ਵੱਛੀ ਨੇ ਦੁੱਧ ਪਾਉਣਾ, ਪਰ ਦੇਣੀ ਨਹੀਂ ਜੇ ਥਾਂ
ਬਾਕੀ ਗੱਲ ਨਹੀਂ ਨਹੀਂ ਨਹੀਂ, ਸਹੀ ਸਹੀ ਗੱਲ ਆ,
ਐ ਵੱਛੀ
ਚੌਥਾ ਹੁੰਦਾ ਤਾਂ 65,000 ਦੀ ਵੱਛੀ।
ਬਿਲਕੁਲ।
ਹਾਂ,
ਐ ਵੱਛੀ ਦਾ ਰਹਿੰਦਾ ਮਹੀਨਾ, ਪੂਰਾ ਮਹੀਨਾ।
ਅੱਛਾ, ਹਾਂ
ਅਸੀਂ ਡੇਢ ਦੱਸ ਕੇ ਦੇਵਾਂਗੇ। ਦੂਜੇ ਸੂਏ ਸੂਣੀ ਵੱਛੀ, ਵੇਖ ਵੱਛੀ ਨੂੰ ਚਮਕ
ਬਿਲਕੁਲ, ਚੱਲਣ ਦੋ।
ਸਾਰਾ ਗਰਮੀਆਂ ਚ ਹੋਵੇ।
ਛੋਟੀ ਕੱਦ ਬਿਲਕੁਲ ਮਧਰਾ।
ਹਾਂ, ਕੱਦ ਮਧਰੇ ਦੀ ਜੋ ਬਹੁਤੀ ਵੱਡੀ ਨਹੀਂ, ਸੀਸ ਲੱਗ ਕੋਈ ਗੱਲ ਹੀ ਨਹੀਂ ਵੱਛੀ ਨੂੰ।
ਹਾਂ ਬਿਲਕੁਲ, ਹਾਂ
ਹਲੇ ਹੁਣੇ ਆਈ ਤੇਰੇ ਗੱਡੀ ਗੱਡੀ ਲਾਈ ਆ।
ਅਜੇ ਹੁਣੇ ਆਈ ਗੱਡੀ 'ਚ ਉਤਰੀ ਤੇਰੇ।
ਹਾਂ, ਬਸ ਠੀਕ ਆ।
ਤੇ ਲਾਸਟ ਪੀਸ ਹੀ ਆ।
ਲਾਸਟ ਆ।
ਕੀ ਮਰਨ ਦੀ ਫਿਰ?
ਇਹ ਜਾਂ ਵੱਛੀ ਦੇ ਵੀ 50 ਦੀ ਵੇਚ ਦੇ ਦੀ ਤਿਆਰ ਹੁੰਦੀ।
ਹਾਂ।
40 ਦੇ ਦਾਂਗੇ ਵੱਛੀ।
40?
35,000 ਦੀ ਬਸ, 35,000 ਦੀ।
35,000 ਦੀ। ਬਸ ਠੀਕ ਆ, ਜਾਣ ਦੋ।
ਕਿਹਾ ਜੀ ਬਿਲਕੁਲ।
ਚਲੋ ਬਸ ਠੀਕ, ਆਹੀ ਪਸ਼ੂ ਆ।
ਆਹੀ ਵੱਛੀ, ਪੂਰਾ ਡੇਢ ਮਹੀਨਾ ਰਹਿੰਦਾ ਵੱਛੀ ਦਾ।
ਦੇਖੋ ਜੀ ਆਹ ਆਹ ਪਸ਼ੂ ਬਾਈਆਂ ਕੋਲ ਜੀ, ਪਰ ਵਾਰ ਵਾਰ ਇਹੀ ਬੇਨਤੀ ਕਰਦੇ ਨੇ ਤੁਹਾਡੇ ਅੱਗੇ, ਚੁਆਈ ਕਰਕੇ ਪਾਸ ਕਰ।
ਚੋ ਕੇ ਤਸੱਲੀ ਕਰਕੇ ਖੜਨਾ ਆਪੇ।
ਹਾਂ, ਬਿਲਕੁਲ ਬਿਲਕੁਲ। ਚਲੋ ਹੋਰ ਸੁਣਾਓ।
ਵਧੀਆ ਵਧੀਆ। ਪਿੰਡ ਜੀਓ ਵਾਲਾ, ਜ਼ਿਲ੍ਹਾ ਤਰਨਤਾਰਨ, ਨੰਬਰ 88721-73029।
ਬਹੁਤ ਟੋਟਾ ਹੈ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।